ਹਾਂਜੀ ਲੋਕੋ ਜੀ, ਸਤਿ ਸ੍ਰੀ ਅਕਾਲ। ਮੈਂ Aman Cyprus ਤੋਂ, ਜਿੱਦਾਂ ਤੁਹਾਨੂੰ ਦੱਸਿਆ ਕਿ ਮੈਂ ਗੋਰਿਆਂ ਦੀ ਫੈਮਿਲੀ 'ਚ ਕੰਮ ਕਰਦੀ ਹਾਂ ਅਤੇ ਮੇਰੇ ਕੋਲ ਵਰਕ ਪਰਮਿਟ ਵੀਜ਼ਾ ਹੈਗਾ ਸਾਈਪਰਸ ਦਾ। ਚਲੋ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਦੀ ਹਾਂ। ਜਿਹੜੀ ਅਰਮੀਨੀਆ ਕੰਟਰੀ ਹੈਗੀ ਆ, ਉਹ ਮਿਡਲ ਈਸਟ 'ਚ ਪੈ ਜਾਂਦੀ ਆ, ਠੀਕ ਹੈ। ਨਾ ਰਿਚ ਹੈ ਨਾ ਗਰੀਬ 'ਚ ਹੀ ਆ, ਠੀਕ ਹੈ, ਠੀਕ ਹੈ, ਠੀਕ ਹੈ। ਅਤੇ ਮੈਂ ਤੁਹਾਨੂੰ ਉੱਥੇ ਸਾਰੀ ਜਾਣਕਾਰੀ ਦੱਸਦੀ ਹਾਂ ਕੀ ਹੋਇਆ। ਜਦੋਂ ਮੈਂ ਗਈ ਨਾ ਏਅਰਪੋਰਟ 'ਤੇ, ਮਤਲਬ ਲੋਕ ਵੀ ਹੋਰ ਹੀ ਤਰ੍ਹਾਂ ਦੇ। ਇਹ ਪਹਿਲਾਂ ਤਾਂ ਮੈਂ ਏਅਰਪੋਰਟ ਦੇਖ ਕੇ ਹੀ ਸ਼ੌਕ ਰਹਿ ਗਈ। ਇੰਨੀ ਏਅਰਪੋਰਟ ਮਤਲਬ ਇੱਦਾਂ ਦੀ ਨਾ, ਜਿੱਦਾਂ ਇੱਕ ਚਲੋ ਕਿਸੇ ਨੂੰ ਕਹਿਣਾ ਚਾਹੀਦਾ, ਜਿੱਦਾਂ ਲਾਈਕ ਉਹ ਹੁੰਦਾ ਝੌਂਪੜੀ ਜਿਹੀ ਹੁੰਦੀ ਆ ਬਾਹਰ, ਇੱਦਾਂ ਕਿਸੇ ਨੇ ਹੈ ਨਾ ਪਾਈ ਮੱਝਾਂ ਦੀ ਖੁਰਲੀ ਹੁੰਦੀ ਆ, ਉੱਦਾਂ ਦੀ ਹੈ ਨਾ ਲੱਗੀ ਮੈਨੂੰ ਤਾਂ। ਮੇਰੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਆਹ ਅਰਮੀਨੀਆ ਦੀ ਮਤਲਬ ਏਅਰਪੋਰਟ ਹੈਗੀ ਆ। ਚਲੋ ਹੁੰਦਾ ਆਪਣਾ ਆਪਣੀ ਕੰਟਰੀ ਦਾ ਹੁੰਦਾ ਹੈ, ਠੀਕ ਹੈ। ਵੈਸੇ ਕੰਟਰੀ ਬਹੁਤ ਨਾਈਸ ਆ ਘੁੰਮਣ ਦੇ ਲਈ, ਮੈਨੂੰ ਬਹੁਤ ਵਧੀਆ ਲੱਗੀ ਆ, ਲਾਈਕ ਮੇਰੀ ਫੇਵਰੇਟ ਪਲੇਸ ਬਣ ਗਈ ਆ, ਹੈ ਨਾ। ਅਤੇ ਦੂਜੇ ਨੰਬਰ 'ਤੇ ਇਹ ਲੋਕ ਆਪਣੀ ਭਾਸ਼ਾ 'ਚ ਗੱਲ ਕਰਦੇ ਆ, ਇਹ ਇੰਗਲਿਸ਼ 'ਚ ਗੱਲ ਕਰਨਾ ਇਹਨਾਂ ਨੂੰ ਅਲਾਓ ਨਹੀਂ ਹੈਗਾ, ਕਿਉਂਕਿ ਇਹਨਾਂ ਦੀ ਗੌਰਮੈਂਟ ਨੇ ਅਲਾਓ ਨਹੀਂ ਕੀਤਾ ਹੋਇਆ। ਚਾਹੇ ਤੁਸੀਂ ਜਿੰਨਾ ਮਰਜ਼ੀ ਮੱਥਾ ਮਾਰੀ ਜਾਓ, ਕਿਉਂਕਿ ਸਾਨੂੰ ਤਾਂ ਇਹਨਾਂ ਦੀ ਲੈਂਗੁਏਜ ਆਉਂਦੀ ਨਹੀਂ ਹੁੰਦੀ, ਪਤਾ ਨਹੀਂ ਹੁੰਦਾ, ਇਹ ਇੰਗਲਿਸ਼ 'ਚ ਲੋਕੀ ਗੱਲ ਨਹੀਂ ਕਰਦੇ, ਠੀਕ ਆ। ਅਤੇ ਤੀਜੇ ਨੰਬਰ 'ਤੇ ਇਹਨਾਂ ਦੇ ਮਤਲਬ ਐਕਸਪੈਂਸਿਵ, ਉੱਥੇ ਦੇ ਹਿਸਾਬ ਨਾਲ ਦੇਖਿਆ ਬਹੁਤ ਐਕਸਪੈਂਸਿਵ ਕੰਟਰੀ ਹੈਗੀ ਆ। ਜੇ ਤੁਸੀਂ ਪਾਣੀ ਦੀ ਬੋਤਲ ਵੀ ਲੈਣੀ ਆ ਤਾਂ ਵੀ ਮਤਲਬ ਬਹੁਤ ਜ਼ਿਆਦਾ ਮਹਿੰਗੀ ਮਿਲੂਗੀ ਉੱਥੇ ਦੇ ਪੈਸਿਆਂ ਦੀ, ਠੀਕ ਹੈ। ਚਲੋ ਮੇਰੇ ਕੋਲ ਤਾਂ ਯੂਰੋ ਸੀਗੇ, ਹੈ ਨਾ। ਆਲੇ ਦੁਆਲੇ ਤੁਹਾਨੂੰ ਕੋਈ ਖਾਣ ਨੂੰ ਸ਼ੋਪ ਵੀ ਨਹੀਂ ਮਿਲੂਗੀ, ਮਤਲਬ ਇੱਦਾਂ ਕਾਫੀ ਮਤਲਬ ਇਹ ਦਿੱਕਤਾਂ ਜਿਹੀਆਂ ਆਈਆਂ ਹੈਗੀਆਂ ਆ। ਅਤੇ ਬਟ ਵੈਸੇ ਘੁੰਮਣ ਨੂੰ ਬਹੁਤ ਅੱਛੀ ਕੰਟਰੀ ਆ। ਜਿਹੜੀ ਆ ਮਤਲਬ ਬਿਲਡਿੰਗ ਸੀਗੀ ਨਾ, ਓ ਮਾਈ ਗੋਡ, ਆ ਬਿਲਡਿੰਗ ਬਹੁਤ ਅੱਛੀ ਲੱਗੀ ਮੈਨੂੰ। ਜਿਹੜੇ ਇੱਥੇ ਦੇ ਲੋਕ ਆ ਬੜੇ ਮਤਲਬ ਨਾਈਸ ਸੀਗੇ, ਮਤਲਬ ਪਰ ਉੱਦਾਂ ਮਤਲਬ ਚੋਰ ਟਾਈਪ ਜਿਹੇ ਲੱਗੇ ਹੈਗੇ ਆ ਜਿਹੜੇ ਇੱਥੇ ਦੇ ਬੰਦੇ ਸੀ, ਲੇਕਿਨ ਬੰਦੇ, ਆਈ ਮੀਨ ਕੰਟਰੀ ਨਾਈਸ ਆ। ਆਹ ਜਿਹੜਾ ਆਰਟੀਕਲ ਹੈਗਾ, ਤੁਸੀਂ ਦੇਖ ਸਕਦੇ ਹੋ ਬਿਲਡਿੰਗ ਕਿੰਨੀਆਂ ਸੋਹਣੀਆਂ ਸੋਹਣੀਆਂ, ਕਾਫੀ ਮਤਲਬ ਪੁਰਾਣੇ ਜ਼ਮਾਨੇ ਦੀਆਂ ਮੈਨੂੰ ਲੱਗਦਾ ਹੋਣੀਆਂ। ਮੈਨੂੰ ਬਹੁਤ ਵਧੀਆ ਵੈਸੇ ਲੱਗੀ ਆ ਇਹ ਕੰਟਰੀ, ਲਾਈਕ ਮੇਰੀ ਮੈਂ ਤੁਹਾਨੂੰ ਦੱਸਿਆ ਕਿ ਫੇਵਰੇਟ ਕੰਟਰੀ ਬਣ ਗਈ ਆ, ਠੀਕ ਹੈ। ਬਸ ਇਹੀ ਦਿੱਕਤਾਂ ਆਈਆਂ ਸੀਗੀਆਂ, ਵੈਸੇ ਕੰਟਰੀ ਬਹੁਤ ਨਾਈਸ ਆ। ਸ਼ਾਇਦ ਮੈਂ ਫੇਰ ਜਾਵਾਂ ਲੋਕਾਂ ਜੀ। ਚਲੋ ਠੀਕ ਹੈ, ਬਾਏ ਬਾਏ।